ਉਹ ਵੇਖੋ, ਉਹ ਸਮਾਨ ਫੜਨ ਆਏ, ਉਹ ਵੇਖੋ, ਉਹ ਉਹਨੇ ਥੱਲੇ ਰੱਖਿਆ ਨਾ।
ਹਾਂ,
ਉਹ ਉਹ ਵੇ ਫੜਨ ਡਿਆ, ਫੜਨ ਡਿਆ ਸਮਾਨ।
ਹਾਂ, ਸਮਾਨ ਵੇਖੋ, ਹੁਣ ਇੱਕੋ ਜਣਾ ਥੱਲੇ ਉਤਰਦਾ, ਇੱਕ ਉੱਤੇ ਬੈਠਾ ਰਹਿੰਦਾ, ਧਿਆਨ ਰੱਖਦਾ।
ਚਲੋ ਸਮਾਨ ਤਾਂ ਜਾਣਾ ਨਹੀਂ, ਉੱਤੋਂ ਹੀ ਜਾਣਾ।
ਯਾਰ ਹਾਂ, ਆ ਵੇਖੀ ਨਾ, ਇੱਕ ਥੱਲੇ ਉਤਰਦਾ, ਉਹ ਵੇਖੀ ਦੂਜਾ ਹੁਣ ਉਹ ਉਤਰਨ ਲੱਗਾ, ਉਹ ਦੂਜਾ
ਇਹ ਉਹ ਉਤਰਿਆ ਹੁਣ ਦੂਸਰਾ।
ਆ ਵੇਖਿਓ ਨਾ ਹੁਣ ਤੁਸੀਂ, ਇੱਕ ਜਣਾ ਉਹਦਾ ਦਰਵਾਜ਼ਾ ਬੰਦ ਸੀ ਤਾਈਓ ਤੇ ਇੱਧਰ ਉੱਤੇ।
ਉਦਾਂ ਹੀ, ਪਰ ਇਹ ਦੋਨੇ ਜਣੇ ਪਿੱਛੋਂ ਕੰਧਾਂ ਕੁੰਧਾਂ ਟੱਪ ਕੇ ਆਏ ਜ਼ਿਆਦਾ ਕੀ ਵੱਲੋਂ।
ਹੂੰ ਆ ਵੇਖੋ ਅੰਕਲ, ਉੱਤਰਨ ਲੱਗਾ ਇੱਕ ਥੱਲੇ ਇੱਧਰ,
ਬੰਦਾ ਬੰਦਾ ਵੀਡੀਓ ਤੇ।
ਦੂਜਾ ਉੱਤੇ ਬੈਠਾ।
ਇਹ ਥੱਲੇ ਬਾਹਰ ਆਉਣ ਲੱਗਾ ਕਿ ਥੱਲੇ ਦਰਵਾਜ਼ਾ
ਨਹੀਂ ਨਹੀਂ, ਅੰਦਰ ਚੱਲਾ,
ਇਹ ਅੰਦਰ ਚੱਲਿਆ ਜੀ।
ਖੋਲੂ?
ਗੇਟ ਦੇ ਅੰਦਰ ਚੱਲਾ।
ਇਹ ਦਰਵਾਜ਼ਾ ਖੋਲੂਗਾ ਨਾ।
ਹਾਂ, ਹੁਣ ਕੀੜਾ ਅੰਦਰਲਾ ਪਾਸੇ ਜਾ ਕੇ ਨਹੀਂ ਦਰਵਾਜ਼ਾ ਖੋਲੂਗਾ।
ਇਹ ਕੱਲ੍ਹ ਰਾਤ ਕੋਈ ਦੋ ਤਕਰੀਬਨ ਦੋ ਕੁ ਵਜੇ ਨਾ ਕੋਈ ਦੋ ਜਣੇ ਆਏ ਆ, ਉਹਨਾਂ ਪਿੱਛੋਂ ਕੰਧ ਜਿਹੜੀ ਉਹਨਾਂ ਨੇ ਤੋੜ ਕੇ ਜਿਹੜਾ ਅੰਦਰ ਸਾਰਾ ਸਮਾਨ ਸੀ ਚਾਂਦੀ ਦਾ, ਕੋਈ ਤਕਰੀਬਨ ਅੱਸੀ ਲੱਖ ਨੱਬੇ ਲੱਖ ਦੀ ਚਾਂਦੀ ਹੋਣੀ ਅਤੇ ਸਵਾ ਕਰੋੜ ਦੇ ਲਾਗੇ ਜਾ ਕੇ ਜਿਹੜਾ ਨੁਕਸਾਨ ਉਹਨਾਂ ਨੇ ਸਾਰਾ ਕੀਤਾ।
ਹੂੰ
ਜੋ ਵੀ ਆਪਣੀ ਕੀਮਤੀ ਚੀਜ਼ ਹੈ, ਕੈਸ਼ ਹੈ, ਤਿੰਨ ਚਾਰ ਲੱਖ ਪੰਜ ਚਾਰ ਜਿਹੜਾ ਕੈਸ਼ ਹੈ ਉਹ ਵੀ ਲੈ ਗਏ ਆ।
ਹੂੰ
ਜਿਹੜੇ ਦਰੋਹ ਵਿੱਚ ਰੱਖਿਆ ਸੀ ਗੱਲੇ ਜਿਹੜੇ ਆ ਉਹ ਵੀ ਪੁੱਟ ਕੇ ਲੈ ਗਏ ਸਾਰੇ ਹੀ ਉਹ।
ਹੂੰ ਕੋਈ ਸੀ ਸੀ ਟੀ ਵੀ ਆਈ ਸਾਹਮਣੇ?
ਹਾਂਜੀ, ਸੀ ਸੀ ਟੀ ਵੀ ਦੋ ਜਣੇ ਆਏ ਆ, ਹੁਣ ਇਹ ਨਹੀਂ ਪਤਾ ਕਿੱਧਰੋਂ ਦੀ ਆਏ ਕਿੱਧਰੋਂ ਦੀ ਨਹੀਂ ਆਏ।
ਹੂੰ ਹੂੰ
ਹੁਣ ਥੋੜ੍ਹਾ ਚਲੋ ਜਾਂਚ ਪੜਤਾਲ ਕਰਾਂਗੇ ਅਤੇ ਫਿਰ ਜਿਹੜੀ ਬਣਦੀ ਕਾਰਵਾਈ ਉਹ ਆਪਣੇ ਜਿੰਨੇ ਆਪਣੇ ਮੁਲਾਜ਼ਮ ਸਾਥੀ ਉਹਨਾਂ ਨੂੰ ਦੇਵਾਂਗੇ।
ਹੂੰ ਕਿਹੜੀ ਜਗ੍ਹਾ ਦੁਕਾਨ, ਕੀ ਨਾਮ ਹੈ ਦੁਕਾਨ ਦਾ?
ਚਰਨਜੀਤ ਜੁਐਲਰ ਹੈ, ਇਹ ਮੇਨ ਘਣਪੁਰ ਕਾਲੇ ਪੈਂਦਾ ਖੰਡ ਵਾਲੇ ਜਿਹੜਾ। ਹਾਂਜੀ।
ਹਾਂਜੀ ਸਰ, ਕੀ ਗੱਲ ਹੋਈ ਹੈ?
ਕੱਲ੍ਹ ਇਹ ਜੀ ਅ, ਗੁਰਦੁਆਰਾ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਖੰਡ ਅ, ਖੰਡ ਵਾਲੇ ਪੈਂਦਾ ਤੇ ਚਰਨਜੀਤ ਸਿੰਘ ਜਿਊਲਰ ਦੀ ਦੁਕਾਨ ਆ, ਉੱਥੇ ਰਾਤ ਰਾਤ ਚੋਰੀ ਹੋਈ ਆ। ਤੇ ਉਹ ਦੇਖ ਲੈਂਦੇ ਆ, ਸੀ ਸੀ ਟੀ ਵੀ ਕੈਮਰੇ ਚੈੱਕ ਕਰ ਰਹੇ ਆ ਤੇ ਟਰੇਸ ਕਰਾਂਗੇ ਜੀ, ਬੰਦੇ ਫੜਾਂਗੇ।
ਸਰ, ਕਿੰਨੇ ਕੁ ਦੀ ਹੋਈ, ਕਿੰਨਾ ਕੁ ਸੋਨਾ ਲੈ ਗਏ ਜਾਂ ਕੈਸ਼ ਲੈ ਗਏ ਕੁਛ?
ਇਹ ਮਾਲਕਾਂ ਨਾਲ ਕਰ ਪਤਾ ਕਰਦੇ ਜੀ ਮਾਲਕਾਂ ਕੋਲ ਸਾਰਾ ਵੀ ਇਹ ਸੋਨਾ ਜਾਂ ਚਾਂਦੀ ਕਿੰਨੇ ਦੀ ਹੈ, ਕਿੰਨੀ ਕੀਮਤ ਹੈ, ਕਿੰਨੇ ਦਾ ਸੋਨਾ ਗਿਆ।
ਸਰ, ਕਿਸ ਤਰ੍ਹਾਂ ਦਿੱਤਾ ਗਿਆ ਵਾਰਦਾਤ ਨੂੰ ਅੰਜਾਮ?
ਪਿੱਛੇ ਉਹਨਾਂ ਕੰਧ ਪਾੜੀ ਹੈ ਜੀ, ਕੰਧ ਪਾੜ ਕੇ ਅੰਦਰ ਦਾਖਲ ਹੋਏ ਨੇ ਤੇ ਉਹ ਦੇਖ ਲੈਂਦੇ ਹਾਂ, ਸਾਰਾ ਦੇਖਣ ਰਹੇ ਜੀ।
ਕਿੰਨੇ ਜਾਣੇ ਸੀਗੇ, ਪਤਾ ਲੱਗਿਆ?
ਦੋ ਬੰਦੇ ਕੈਮਰੇ ਸੀ ਸੀ ਟੀ ਵੀ ਕੈਮਰੇ 'ਚ ਆਉਂਦੇ ਆ, ਬਾਕੀ ਚੈੱਕ ਕਰਨ ਰਹੇ ਜੀ।
ਠੀਕ ਹੈ।